ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ।
Brar farming Sehna Khera YouTube channel ਤੇ ਤੁਹਾਡਾ ਸਵਾਗਤ ਹੈ ਦੋਸਤੋ। ਜਿਵੇਂ ਕਿ ਤੁਹਾਨੂੰ ਦੱਸਿਆ ਸੀ, ਗੰਢਿਆਂ ਦੀ ਜਿਹੜੀ ਆਪਾਂ ਇੱਕ ਕਿੱਲਾ ਲਾਏ ਸੀ ਆਪਦੇ ਗੰਢੇ ਪਨੀਰੀ ਤਿਆਰ ਕਰਨ ਤੋਂ ਬਾਅਦ, ਉਹਦੇ ਜਿਹੜੇ ਹਾਲਾਤ ਬਣੇ ਹੋਏ ਆ ਉਹ ਹੁਣ ਤੁਹਾਨੂੰ ਦਿਖਾਉਣੇ ਆ ਫੀਲਡ ਦਾ ਹਾਲ। ਬਾਕੀ ਠੀਕ ਹੈ, ਗਰੋਥ ਥੋੜ੍ਹੀ ਜਿਹੀ ਘੱਟ ਹੈ। ਉਹਦਾ ਕਾਰਨ ਹੈ ਵੀ ਇਸ ਵਾਰੀ ਜਿਹੜਾ ਮੌਸਮ ਹੈ ਉਹ ਬਹੁਤ ਜ਼ਿਆਦਾ ਠੰਡਾ ਰਿਹਾ। ਜ਼ਿਆਦਾ ਠੰਡ ਪੈਣ ਕਰਕੇ ਗੰਢੇ ਦੀ ਗਰੋਥ ਹੈ ਉਹ ਸਲੋ ਹੋਈ ਹੈ, ਪਰ ਬਹੁਤੇ ਨੁਕਸਾਨ ਵਾਲੀ ਕੋਈ ਗੱਲ ਨਹੀਂ। ਇਹ ਨਹੀਂ ਹੈ ਵੀ ਆਪਣੇ ਗੰਢੇ ਨੂੰ ਨੁਕਸਾਨ ਹੋ ਗਿਆ ਜਾਂ ਮੱਚ ਗਏ ਜਾਂ ਖਰਾਬ ਹੋ ਗਏ। ਗਰੋਥ ਥੋੜ੍ਹੀ ਸਲੋ ਹੈ। ਹੁਣ ਧੁੱਪਾਂ ਨਿਕਲਣ ਲੱਗੀਆਂ ਤਾਂ ਇਦੂੰ ਬਾਅਦ ਹੈ ਜਿਹੜਾ ਇਹ ਆਪਣੇ ਆਪ ਹੀ ਗਰੋਥ ਹੈ ਜਿਹੜੀ ਸ਼ੁਰੂ ਕਰ ਦੂਗਾ। ਪਰ ਘੱਟ ਗਰੋਥ ਕਰਕੇ ਆਪਾਂ ਨੂੰ ਇਹਨੂੰ ਹੁਣ ਕੁਛ ਨਾ ਕੁਛ ਖੁਰਾਕ ਦੇਣੀ ਪੈਣੀ ਹੈ। ਬਾਕੀ ਅੱਜ ਅਸੀਂ ਸੁਬਾਹ ਜਦੋਂ ਫੀਲਡ ਨੂੰ ਚੈੱਕ ਕੀਤਾ, ਵਿੱਚ ਜਿਹੜੇ ਬਹੁਤ ਛੋਟੇ ਗੰਢੇ ਹੈ ਇਹ ਜਿਹੇ, ਜਿਵੇਂ ਇਹਨੂੰ ਅਸੀਂ ਪੱਟ ਕੇ ਦੇਖਿਆ ਸੀਗਾ ਤਾਂ ਇਹਦੇ ਜੜ ਦੇ ਵਿੱਚ ਥੋੜ੍ਹਾ ਥੋੜ੍ਹਾ ਰੋਗ ਸੀਗਾ, ਜਿਹੜਾ ਕਿ ਗਲਣ ਦੀ ਸਮੱਸਿਆ ਸਾਹਮਣੇ ਆ ਰਹੀ ਸੀਗੀ। ਖਾਕੀ ਰੰਗ ਦੀ ਜਿਵੇਂ ਉੱਲੀ ਹੁੰਦੀ ਹੈ, ਉਸ ਤਰ੍ਹਾਂ ਇਹ ਜਿਹੜਾ ਦੇਖਣ ਨੂੰ ਲੱਗ ਰਿਹਾ ਸੀਗਾ ਗੰਢਾ। ਉਹਦੀ ਰੋਕਥਾਮ ਵਾਸਤੇ ਅਸੀਂ ਯੂਨੀਵਰਸਿਟੀ ਤੋਂ ਵੀ ਸਲਾਹ ਲਈ ਹੈ, ਸਾਡੇ ਪੁਰਾਣੇ ਤਜਰਬੇਕਾਰ ਦੋਸਤ ਹੈ ਸੁਖਬੀਰ ਬਾਈ ਹੋਰੀ ਦੇਸੂ ਵਾਲੇ, ਉਹਨਾਂ ਤੋਂ ਵੀ ਪੁੱਛਿਆ। ਤਾਂ ਇਹ 'ਤੇ ਹੁਣ ਆਪਾਂ ਸਲਫਰ 5 ਕਿਲੋ ਪ੍ਰਤੀ ਏਕੜ, 5 kilo magnesium, 5 kilo zinc 21%, 12 kilo urea ਤੇ ਕਾਰਬਨਡਾਜ਼ਿਮ ਜਿਹੜੀ 1263 ਦੇ ਨਾਂ ਤੇ ਆਉਂਦੀ ਹੈ, ਉਹਦਾ ਆਪਾਂ ਹੁਣ ਛਿੱਟਾ ਮਾਰਾਂਗੇ। ਵਾਹਣ ਪੂਰਾ ਗਿੱਲਾ ਹੈਗਾ, ਜਿਹੜਾ ਤੁਹਾਨੂੰ ਪਹਿਲਾਂ ਵੀ ਦਿਖਾਇਆ ਹੈਗਾ, ਉਹ ਮੈਂ ਤੁਹਾਨੂੰ ਨਾਲ ਫੋਟੋ ਸ਼ੇਅਰ ਕਰ ਦਿੰਦਾ। ਜਿਹੜਾ ਇਹਨੂੰ ਰੋਗ ਬਣਿਆ ਹੋਇਆ ਜੜ ਦੇ ਵਿੱਚ, ਉਹਦੀ ਰੋਕਥਾਮ ਵਾਸਤੇ ਇਹ ਸਲਫਰ ਹੈ ਜਿਹੜਾ ਇਹ ਥ੍ਰਿਪਸ ਨੂੰ ਵੀ ਕੰਟਰੋਲ ਕਰਦਾ ਹੈ, ਜੜ ਦੇ ਰੋਗਾਂ ਨੂੰ ਵੀ ਕਰਦਾ, ਕਾਰਬਨਡਾਜ਼ਿਮ ਵੀ ਇਹਨੂੰ ਜਿਹੜੀ ਜੜ ਦੇ ਰੋਗ ਨੂੰ ਠੀਕ ਕਰਨ ਦੇ ਵਿੱਚ ਸਹਾਈ ਹੁੰਦੀ ਹੈ। ਉਸ ਤੋਂ ਬਾਅਦ ਇਹਨੂੰ ਨਾਲ ਤਾਕਤ ਦੀ ਵੀ ਲੋੜ ਹੈ ਹੁਣ, ਕਿਉਂਕਿ ਇਹ ਜਿਹੜਾ ਸਲੋ ਪ੍ਰੋਸੈਸ ਦੇ ਵਿੱਚ ਵੱਧ ਰਿਹਾ ਸੀ, ਇਹਨੂੰ ਥੋੜ੍ਹਾ ਜਿਹਾ ਫਾਸਟ ਕਰਨ ਵਾਸਤੇ ਆਪਾਂ ਜ਼ਿੰਕ, ਮੈਗਨੀਸ਼ੀਅਮ ਤੇ ਨਾਲ ਯੂਰੀਆ ਜਿਹੜੀ ਉਹ ਦੇਵਾਂਗੇ। ਜਿਵੇਂ ਕਿ ਦੋਸਤੋ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਯੂਰੀਆ ਜਿਹੜੀ ਉਹ ਬਹੁਤ ਲਿਮਟਿਡ ਮਾਤਰਾ ਦੇ ਵਿੱਚ ਦੇਣੀ ਹੈ। ਗੰਢਿਆਂ ਦੀ ਸਾਰੀ ਖੇਤੀ ਦੇ ਵਿੱਚ ਹੀ ਇਹਨੂੰ ਮਸਾਂ ਹੀ ਆਪਾਂ ਇੱਕ ਗੱਟਾ ਯੂਰੀਆ ਦੇਣੀ ਹੁੰਦੀ ਹੈ। ਮੰਨ ਲਓ ਆਪਾਂ ਇੱਕ ਵਾਰੀ 'ਚ 12 ਕਿਲੋ 13 ਕਿਲੋ ਯੂਰੀਆ ਪਾਉਣੀ ਹੈ, ਵੱਧ ਤੋਂ ਵੱਧ 15 ਪਾ ਸਕਦੇ ਹਾਂ ਜੇ ਗਰੋਥ ਬਹੁਤ ਥੋੜ੍ਹੀ ਹੈ ਤਾਂ, ਕਿਉਂਕਿ ਜੇ ਜ਼ਿਆਦਾ ਯੂਰੀਆ ਪਾਉਣੇ ਆ ਤਾਂ ਇਹ ਗੰਢੇਲ ਕੱਢਣ ਦੇ ਇਹਦੇ ਚਾਂਸਸ ਬਣ ਜਾਂਦੇ ਆ। ਹੁਣ ਤੁਹਾਡੇ ਸਾਹਮਣੇ ਅਸੀਂ ਇਹ ਸਾਰੀਆਂ ਚੀਜ਼ਾਂ ਦਾ ਇੱਕ ਮਿਸ਼ਰਣ ਬਣਾ ਲਵਾਂਗੇ। ਜਿਵੇਂ ਕਿ 1263 ਪਾਊਡਰ ਹੈ, ਅੱਧਾ ਕਿਲੋ ਹੀ ਪੈਣਾ ਕਿੱਲੇ 'ਚ, ਤਾਂ ਉਹਨੂੰ ਆਪਾਂ ਸਾਰੀ ਯੂਰੀਆ ਦੇ ਵਿੱਚ ਮਿਕਸ ਕਰਾਂਗੇ। ਮਿਕਸ ਕਰਨ ਨਾਲ ਜਿਹੜਾ ਉਹ ਸਾਰੇ 'ਚ ਰਲ ਕੇ ਪੈ ਜਾਊਗਾ। ਚਲੋ ਜੀ, ਕਰੋ ਸ਼ੁਰੂ ਇਹਨੂੰ। ਆਪਾਂ ਇਹਦੇ ਵਿੱਚ ਹੀ ਬਣਾ ਲਓ ਟਰਾਲੀ ਦੇ, ਸਾਫ ਸੁਥਰਾ ਹੈਗਾ ਤੇ ਸਾਰੀਆਂ ਚੀਜ਼ਾਂ ਦੀ ਲਾ ਲਓ ਢੇਰੀ। ਆਹ ਆਪਾਂ ਸਾਰੀਆਂ ਕੰਡੇ ਤੇ ਘਰੋਂ ਤੋਲ ਕੇ ਲਿਆਂਦੀਆਂ।
ਮੈਗਨੀਸ਼ੀਅਮ ਹੈ, ਜਿਵੇਂ ਜ਼ਿੰਕ ਹੈ, ਸਾਰੀਆਂ ਚੀਜ਼ਾਂ ਨੂੰ ਆਪਾਂ ਇਹਦੇ ਵਿੱਚ ਢੇਰੀ ਕਰਾਂਗੇ ਕਾਰ ਦੇ ਵਿੱਚ ਹੀ। ਤੇ ਤੁਸੀਂ ਵੀ ਆਪਣਾ ਰਲਾਉਣਾ ਕੋਈ ਸਾਫ਼ ਸੁਥਰੀ ਪੱਲੀ ਜਾਂ ਮੰਨ ਲਓ ਬਿਲਕੁਲ ਸਾਫ਼ ਜਗ੍ਹਾ ਹੋਵੇ, ਰੇਤਾ ਵਗੈਰਾ ਨਾ ਰਲੇ, ਤਾਂ ਪ੍ਰੋਪਰ ਤਰੀਕੇ ਦੇ ਨਾਲ ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਰਲਾ ਲੈਣਾ ਤੇ ਪਤਲਾ ਪਤਲਾ ਜਿਹੜਾ ਇਹ ਇੱਕ ਕਿੱਲੇ ਦੇ ਵਿੱਚ ਇਹਦਾ ਛਿੱਟਾ ਮਾਰ ਦੇਣਾ। ਫਿਰ ਇਹ ਜ਼ਿੰਕ ਹੈ ਜਿਹੜੀ, ਇਹ ਥੋੜ੍ਹੀ ਹਾਰਡ ਹੋ ਜਾਂਦੀ ਹੈ। ਇਹਨੂੰ ਆਪਾਂ ਪਹਿਲਾਂ ਹੀ ਲਿਫਾਫੇ ਦੇ ਵਿੱਚ ਜਿਹੜਾ ਕੁੱਟ ਲਾਂਗੇ। ਕੁੱਟਣ ਤੋਂ ਬਾਅਦ ਆਪਾਂ ਆਹ ਸਾਰੀਆਂ ਚੀਜ਼ਾਂ ਜਿਹੜੀਆਂ ਇੱਕ ਜਗ੍ਹਾ ਇਕੱਠੀਆਂ ਕਰਕੇ ਰਲਾ ਰਹੇ ਹਾਂ। ਜਿਹੜਾ ਆਹ ਜ਼ਿਆਦਾ ਰੰਗਦਾਰ ਜਿਹਾ ਇਹ 1263 ਹੈ, ਉੱਪਰ ਜੋ ਰੇਤੇ ਵਾਂਗੂ ਦਿਖ ਰਹੀ ਹੈ ਸਲਫਰ ਤੇ ਜ਼ਿੰਕ, ਮੈਗਨੀਸ਼ੀਅਮ ਤੇ ਯੂਰੀਆ ਜਿਹੜੀ ਹੈ ਰਲਾ ਕੇ ਆਪਾਂ ਬਾਲਟੀ ਦੇ ਨਾਲ ਇਹਦੇ 'ਚ ਛਿੱਟਾ ਮਾਰਾਂਗੇ, ਜਿਹਦੇ ਨਾਲ ਕਿ ਆਪਣੇ ਗੰਢਿਆਂ ਦੇ ਵਿੱਚ ਜੜ ਦਾ ਰੋਗ ਦੂਰ ਹੋ ਜਾਊਗਾ, ਨਵੀਆਂ ਭੁੱਕਾਂ ਕੱਢੂਗਾ ਤੇ ਇਹਦੇ ਨਾਲ ਗਰੋਥ ਹੈ ਜਿਹੜੀ ਉਹ ਪੂਰੇ ਤਰ੍ਹਾਂ ਨਾਲ ਸ਼ੁਰੂ ਹੋ ਜਾਊਗੀ। ਇਹ ਆਪਾਂ ਗੰਢਿਆਂ ਦੀ ਸਾਂਭ ਸੰਭਾਲ ਤੇ ਰੋਗਾਂ ਨਾਲ ਰਿਲੇਟਡ ਦੂਜੀ ਵੀਡੀਓ ਸਾਂਝੀ ਕਰ ਰਹੇ ਹਾਂ। ਅੱਗੇ ਜਿਵੇਂ ਜਿਵੇਂ ਜਿਹੜੀਆਂ ਚੀਜ਼ਾਂ ਦੀ ਲੋੜ ਹੋਊਗੀ, ਉਸੇ ਤਰ੍ਹਾਂ ਹੀ ਅਸੀਂ ਬਣਾ ਕੇ ਵੀਡੀਓ ਸਾਰਿਆਂ ਨਾਲ ਸਾਂਝੀ ਕਰਦੇ ਰਹਾਂਗੇ। ਕਿਸੇ ਵੀ ਦੋਸਤ ਨੇ ਗੰਢਿਆਂ ਬਾਰੇ ਕੋਈ ਵੀ ਸਲਾਹ ਲੈਣੀ ਹੋਵੇ, ਜਦੋਂ ਮਰਜ਼ੀ ਕਮੈਂਟ ਕਰਕੇ ਪੁੱਛ ਸਕਦਾ। ਹਰੇਕ ਫੀਲਡ ਦੇ ਵਿੱਚ, ਹਰੇਕ ਵੈਦਰ ਦੇ ਵਿੱਚ ਵੱਖੋ ਵੱਖਰੀਆਂ ਸਮੱਸਿਆਵਾਂ ਹੁੰਦੀਆਂ। ਜਿਹੜੇ ਰੋਗ ਜਾਂ ਜਿਹੜੀਆਂ ਸਮੱਸਿਆਵਾਂ ਮੈਨੂੰ ਸਾਹਮਣੇ ਕਰਨਾ ਪੈ ਰਿਹਾ, ਉਹ ਜ਼ਰੂਰੀ ਨਹੀਂ ਤੁਹਾਡੇ ਖੇਤ 'ਚ ਹੋਣ। ਹੋ ਸਕਦਾ ਤੁਹਾਡੇ ਕੋਈ ਡਿਫਰੈਂਟ ਤਰ੍ਹਾਂ ਦੀ ਕੋਈ ਸਮੱਸਿਆ ਸਾਹਮਣੇ ਆ ਰਹੀ ਹੋਵੇ। ਬਾਕੀ ਇਹ ਤੋਂ ਬਾਅਦ ਹੁਣ ਜਦੋਂ ਯੂਰੀਆ ਪਾ ਦਿੰਦੇ ਹਾਂ ਪਾਣੀ ਲਾ ਕੇ, ਇਹਦੇ ਨਾਲ ਥ੍ਰਿਪਸ ਦੀ ਸਮੱਸਿਆ ਜਿਹੜੀ ਆਉਣੀ ਲਾਜ਼ਮੀ ਹੋ ਜਾਂਦੀ ਹੈ। ਆਪਾਂ ਉਹਦੀ ਰੋਕਥਾਮ ਵਾਸਤੇ ਵੀ ਸਪਰੇਆਂ ਜਿਹੜੀਆਂ ਕਰਨੀਆਂ। ਬਾਕੀ ਦੇਸੀ ਜਿਹੜਾ ਤਰੀਕਾ ਉਹ ਜ਼ਰੂਰ, ਜਿਹਨੇ ਥੋੜ੍ਹੇ ਬਹੁਤੇ ਗੰਢੇ ਖਾਣ ਲਈ ਲਾਏ ਆ, ਪਾਥੀਆਂ ਦੀ ਸਵਾਹ ਬਣਾ ਕੇ ਸੁਬਾਹ ਤਰੇਲ ਦੇ ਵਿੱਚ ਜਲਦੀ ਉੱਠ ਕੇ ਪਾਥੀਆਂ ਦੀ ਜਿਹੜੀ ਸਵਾਹ ਹੈ ਉਹਦਾ ਛਿੜਕਾਅ ਕਰੋ। ਉਹਦੇ ਨਾਲ ਜਿਹੜੀ ਥ੍ਰਿਪਸ ਦੀ ਸਮੱਸਿਆ ਹੈ ਉਹਦਾ ਪੂਰਾ ਪੂਰਾ ਹੱਲ ਹੋ ਜਾਂਦਾ। ਤੇ ਬਾਕੀ ਫੀਲਡ ਦੀਆਂ ਵੀਡੀਓ ਫੋਟੋ ਅੱਗੇ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ। ਸਾਰੀਆਂ ਰੇਹਾਂ ਸਪਰੇਆਂ ਬਾਰੇ ਜੋ ਜਾਣਕਾਰੀਆਂ ਹੋਣਗੀਆਂ ਤੁਹਾਨੂੰ ਦੱਸਦੇ ਰਹਾਂਗੇ। ਤੁਹਾਡਾ ਬਹੁਤ ਸਵਾਗਤ ਹੈ ਸਾਡੇ ਚੈਨਲ ਤੇ। ਤੁਸੀਂ ਸਾਰੇ Brar farming sehna khera ਨੂੰ ਸਬਸਕ੍ਰਾਈਬ ਕਰੋ, ਲਾਈਕ ਤੇ ਸ਼ੇਅਰ ਕਰੋ, ਅੱਗੇ ਵੀ ਫਾਰਵਰਡ ਕਰੋ। ਖੇਤੀ ਨਾਲ ਰਿਲੇਟਡ ਨਵੀਆਂ ਨਵੀਆਂ ਚੀਜ਼ਾਂ ਤੁਹਾਡੇ ਸਾਹਮਣੇ ਪੇਸ਼ ਕਰਦੇ ਰਹਾਂਗੇ ਦੋਸਤ।